ਦੋਸਤੋ, ਅੱਜ ਜੋ ਵੀਡੀਓ ਆ ਨਾ, ਇਹ ਕੋਈ ਆਮ ਬੰਦਿਆਂ ਦੀ ਨਹੀਂ, ਸਗੋਂ ਇਹੋ ਜਿਹੇ ਕਬੀਲੇ ਦੀ ਆ ਜਿਹੜਾ ਅੱਜ ਅਲੋਪ ਜਿਹਾ ਹੋ ਗਿਆ। ਇਹਨਾਂ ਨੂੰ ਕਦੇ ਅਸੀਂ ਗੱਡੀਆਂ ਵਾਲੇ, ਟੱਪਰਵਾਸੀ ਜਾਂ ਵਣਜਾਰੇ ਵੀ ਕਹਿੰਦੇ ਸੀ। ਸ਼ਾਇਦ ਇਹ ਵੀ ਸਾਡੇ ਵਿਰਸੇ ਵਿੱਚੋਂ ਹੀ ਸਨ, ਪਰ ਕਿਹਾ ਜਾਂਦਾ ਗੱਡੀਆਂ ਵਾਲੇ ਰਾਜਸਥਾਨੀ ਰਾਜਪੂਤਾਂ ਦੇ ਘਰਾਣੇ ਵਿੱਚੋਂ ਸਨ, ਪਰ ਅੱਜ ਸਾਨੂੰ ਇਹ ਦਿਖਾਈ ਨਹੀਂ ਦਿੰਦੇ, ਕਿਉਂਕਿ ਵਿਕਾਸਸ਼ੀਲ ਦੁਨੀਆ ਕਰਕੇ ਕੁਝ ਇਹਨਾਂ ਦੇ ਸਾਥੀ ਸ਼ਹਿਰਾਂ ਵਿੱਚ ਕੰਮ ਕਰਨ ਲੱਗ ਗਏ ਤੇ ਕੁਝ ਕੰਮ ਨਾ ਮਿਲਣ ਕਰਕੇ ਆਪਣੇ ਵਤਨ ਵਾਪਸ ਮੁੜ ਗਏ। ਆਜੋ ਅੱਜ ਦੇਖੀਏ ਇਹਨਾਂ ਦੇ ਕਬੀਲੇ ਨਾਲ ਸੰਬੰਧਿਤ ਕੁਝ ਗੱਲਾਂ ਬਾਤਾਂ ਤੇ ਇਹਨਾਂ ਦਾ ਰਹਿਣ ਸਹਿਣ।
ਸਵਾਗਤ ਹੈ ਦੋਸਤੋ ਨਵੀਂ ਵੀਡੀਓ 'ਚ। ਅੱਜ ਆਪਾਂ ਆਏ ਸੀਗੇ ਲੁਧਿਆਣੇ ਤੋਂ। ਲੁਧਿਆਣੇ ਤੋਂ ਨਾ ਰਸਤੇ 'ਚ ਇੱਕ ਪਿੰਡ ਪੈਂਦਾ ਤਲਵੰਡੀ ਰਾਏ। ਤਲਵੰਡੀ ਰਾਏ ਆਪਾਂ ਰੁਕ ਗਏ ਕਿਉਂਕਿ ਇੱਥੇ ਨਾ ਪਿੰਡ ਦੇ ਵਿੱਚ ਫਿਰਨੀ ਤੇ ਬਹੁਤ ਸਾਰੇ ਘਰ ਸੀਗੇ। ਘੱਟ ਤੋਂ ਘੱਟ ਹੁਣ ਆਪਾਂ ਗਿਣਤੀ ਕਰਦੇ ਕਿੰਨੇ ਘਰ ਆ, ਇਹ ਦੇਖਦੇ ਕਿਹੜੀ ਬਰਾਦਰੀ ਦੇ ਘਰ ਆ, ਸਾਨੂੰ ਬਹੁਤ ਵਧੀਆ ਲੱਗੇ, ਇਸ ਕਰਕੇ ਆਪਾਂ ਰੁਕ ਗਏ। ਬਾਕੀ ਇਹਨਾਂ ਨਾਲ ਗੱਲ ਕਰਦੇ ਆਪਾਂ। ਕੀ ਹਾਲ ਵੀਰੇ?
ਵਧੀਆ ਬਈ।
ਕੀ ਨਾਂ ਕੀ ਆ ਤੁਹਾਡਾ?
ਸੁੱਖਾ।
ਠੀਕ ਆ। ਤੇ ਆ ਤੁਹਾਡੇ ਘਰ ਆ ਇਹ ਤੇ ਦਿਖਾਓ ਮੈਨੂੰ।
ਸਾਡੇ ਸਾਰੇ? ਘਰ ਆ ਜੀ, ਹਾਂਜੀ। ਚਲੋ ਆ ਜਾਓ।
ਕਿਹੜੀ ਬਰਾਦਰੀ ਦੇ ਘਰ ਆ ਇਹ ਤੁਹਾਡੇ?
ਇਹ ਰਾਜਸਥਾਨ ਦੇ ਬਰਾਦਰੀ ਦੇ ਘਰ ਆ।
ਨਹੀਂ, ਰਾਜਸਥਾਨ ਤੋਂ ਤੁਹਾਡੇ ਡੈਡੀ ਆਏ ਸੀ ਜਾਂ ਦਾਦਾ ਪੜਦਾਦਾ?
ਪੜਦਾਦਾ ਜੀ, ਇਹ ਤਾਂ ਸਾਡਾ ਜਨਮ ਇੱਧਰਲਾ ਹੀ ਆ ਜੀ।
ਠੀਕ ਆ।
ਡੈਡੀ ਦਾ ਵੀ, ਦਾਦੇ ਦਾ ਵੀ।
ਤੇ ਇਹ ਪਸ਼ੂ ਰੱਖੇ ਹੋਏ?
ਹਾਂਜੀ, ਇਹ ਪਸ਼ੂ ਰੱਖੇ ਹੋਏ ਆ।
ਠੀਕ ਹੈ, ਠੀਕ ਹੈ।
ਕੰਮ ਕੋਈ ਚੱਲਦਾ ਨਹੀਂ ਡੰਗਰਾਂ ਦਾ, ਇਹੀ ਚੱਲਦਾ ਥੋੜਾ ਮੋਟਾ, ਬਾਕੀ ਸਾਰੇ ਕੰਮ ਬੰਦ ਆ।
ਤੇ ਫਾਦਰ ਸਾਹਿਬ ਕੀ ਕਰਦੇ ਕੰਮ?
ਬਸ ਵਪਾਰ ਵਪੂਰ ਹੀ ਕਰਦੇ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਵਪਾਰ ਵਪੂਰ ਹੀ ਕਰਦੇ ਆ ਮੱਝਾਂ ਦਾ ਜੀ।
ਅੱਛਾ, ਤੇ ਜਿਹੜਾ ਇਹ ਤੁਹਾਨੂੰ ਕੀ ਕਹਿੰਦੇ ਵੈਸੇ, ਗੱਡੀਆਂ ਵਾਲੇ ਕਹਿੰਦੇ ਆ ਜਾਂ?
ਗੱਡੀਆਂ ਵਾਲੇ।
ਗੱਡੀਆਂ ਵਾਲੇ ਕਹਿੰਦੇ, ਹਨਾ?
ਹਾਂਜੀ, ਹਾਂਜੀ।
ਠੀਕ ਆ, ਠੀਕ ਆ, ਠੀਕ ਆ।
ਲੋਹੇ ਦਾ ਕੰਮ ਕਰਦੇ ਆ।
ਤੇ ਇਹ ਪਿੰਡ 'ਚ ਫਿਰ ਤੁਹਾਡੇ ਘਰ ਕਿਵੇਂ ਬਣ ਗਏ ਜੀ? ਕਿਉਂਕਿ ਆ ਜਾਓ ਅੱਗੇ, ਆ ਤੁਹਾਡੇ ਪਿੰਡ 'ਚ, ਕਿਉਂਕਿ ਜੇ ਮੰਨ ਲਓ ਆਪਾਂ ਦੇਖੀਏ ਸਾਡੇ ਉਧਰ ਗੱਡੀਆਂ ਵਾਲੇ ਆ ਤੇ ਉਹ ਤਾਂ ਰਹਿੰਦੇ ਆ ਜਿਵੇਂ ਮੰਨ ਲਓ ਖੇਤਾਂ 'ਚ ਝੁੱਗੀ ਪਾ ਕੇ ਰਹਿੰਦੇ ਆ, ਤੁਹਾਡੇ ਤਾਂ ਵਧੀਆ ਘਰ ਬਣੇ ਹੋਏ ਪਿੰਡ 'ਚ। ਇਹ ਫਿਰ ਪਿੰਡ ਵਾਲਿਆਂ ਨੇ ਤੁਹਾਨੂੰ ਜਗ੍ਹਾ ਦਿੱਤੀ, ਹਨਾ?
ਪਿੰਡ ਵਾਲਿਆਂ ਨੇ ਦਿੱਤੇ ਜੀ। ਜਗ੍ਹਾ ਦਿੱਤੀ ਹੈ ਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ। ਵੋਟਾਂ ਬਣੀਆਂ ਇੱਥੇ?
ਹਾਂ ਜੀ।
ਵੋਟਾਂ ਬਣੀਆਂ ਸਾਰੇ, ਬਣੀਆਂ ਹੋਈਆਂ ਵੋਟਾਂ।
ਤੇ ਇੱਥੇ ਕਿੰਨੇ ਘਰ ਆ ਤੁਹਾਡੇ?
ਇੱਥੇ ਹੋਣਗੇ ਸੱਤ ਅੱਠ ਹੋਣ, ਸੱਤ ਘਰ ਆ ਜੀ।
ਤੁਹਾਡੇ ਆਪ ਚਾਚੇ ਤਾਏ ਹੀ ਆ?
ਚਾਚੇ ਤਾਏ, ਮਾਮੇ ਤਾਏ, ਮਾਮੇ ਮੂਮੇ, ਭੂਆ ਹੋਣੇ ਇੱਥੇ ਹੈ।
ਠੀਕ ਹੈ, ਠੀਕ ਹੈ। ਤੇ ਜਦੋਂ ਮੰਨ ਲਓ ਤੁਹਾਡੇ ਇੱਥੇ ਤੁਹਾਡੇ ਜਦੋਂ ਕਿਸੇ ਬ੍ਰਦਰ ਦੀ ਜਾਂ ਵੱਡੇ ਬ੍ਰਦਰ ਦੀ ਸ਼ਾਦੀ ਹੁੰਦੀ ਆ, ਵਿਆਹ ਹੁੰਦਾ, ਤਾਂ ਉਹ ਫਿਰ ਕਿਵੇਂ ਕਰਦੇ ਤੁਸੀਂ ਵੀ ਜਿਵੇਂ ਰਾਏਕੋਟ ਜਾਂ ਮੋਗੇ ਕਰਦੇ ਆ ਕਿ ਦੂਰ, ਜ਼ਿਆਦਾ ਦੂਰ ਵੀ ਹੋ ਜਾਂਦਾ?
ਹਾਂਜੀ। ਦੂਰ ਵੀ ਹੋ ਜਾਂਦਾ, ਨੇੜੇ ਵੀ ਹੋ ਜਾਂਦਾ ਜੀ।
ਅੱਛਾ।
ਹਾਂਜੀ।
ਠੀਕ ਆ। ਇਹ ਦਿਖਾਇਓ। ਆਹ ਦਿਖਾ ਦਿਓ। ਆਹ ਫਿਰ ਬੈੱਡ ਲੱਗੇ ਤੁਹਾਡੇ?
ਇਹ ਬੈੱਡ ਲੱਗੇ ਜੀ ਪੈਣ ਨੂੰ।
ਤੇ ਆਹ ਜਿਵੇਂ ਕਿਤੇ ਦੂਰ ਜਾਣਾ ਫਿਰ ਗੱਡਾ?
ਗੱਡਾ ਇਹ ਮੇਲੇ ਮੂਲੇ ਤੇ ਲੈ ਕੇ ਜਾਂਦੇ ਸੀ ਜੀ।
ਅੱਛਾ, ਇਹਦੇ ਮੂਹਰੇ ਕੀ ਜੋੜਦੇ ਕਿਹਨੂੰ ਆ ਤੁਸੀਂ?
ਇਹ ਬਲਦ ਜੋੜਦੇ।
ਬਲਦ ਜੋੜਦੇ?
ਹਾਂਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਵਧੀਆ ਸਿਸਟਮ। ਇਹ ਘਰ ਤੁਹਾਡਾ?
ਇਹ ਹਾਂਜੀ, ਸਾਡਾ ਜੀ।
ਠੀਕ ਆ। ਤੇ ਕਿੰਨੇ ਭਰਾ ਤੁਸੀਂ?
ਅਸੀਂ ਤਿੰਨ ਭਰਾ ਜੀ।
ਕੀ ਦੂਜਿਆਂ ਦਾ ਨਾਂ ਕੀ ਆ?
ਇੱਕ ਦਾ ਨਾਂ ਸਨੀ ਹੈ, ਇੱਕ ਦਾ ਨਾਂ ਮਨੀ ਹੈ ਜੀ।
ਠੀਕ ਆ, ਠੀਕ ਆ। ਆ ਜਾ, ਅਗਲਾ ਘਰ ਦਿਖਾਈਂ। ਇਹ ਘਰ ਕਿੰਨਾ ਦਾ?
ਮਨੀ ਦਾ, ਮੇਰੇ ਭਰਾ ਦਾ, ਵੱਡੇ ਭਰਾ ਦਾ ਜੀ।
ਵੱਡੇ ਭਰਾ ਦਾ। ਉਹ ਵਿਆਹਿਆ ਹੋਣਾ ਫਿਰ?
ਹਾਂਜੀ, ਵਿਆਹਿਆ ਹੋਇਆ ਜੀ।
ਠੀਕ ਆ, ਠੀਕ ਆ। ਤੇ ਉੱਪਰ ਕੀ ਪਾਇਆ ਹੈਗਾ ਇਹਦੇ?
ਤਰਪਾਲ ਪਾਈ ਆ।
ਤਰਪਾਲ ਪਾਈ ਹੋਈ। ਤੇ ਇਹਦੇ ਬਾਰਿਸ਼ ਬੂਰਸ਼ ਨਹੀਂ ਆਉਂਦੀ ਜੀ?
ਬਹੁਤ ਆਉਂਦੀ ਹੈ।
ਅੱਛਾ, ਆਉਂਦੀ ਆ।
ਬਹੁਤ ਆਉਂਦੀ ਹੈ।
ਠੀਕ ਆ। ਇਹ ਹੈਲਪ ਕਰਦੇ ਆ, ਜਿਵੇਂ ਰਾਸ਼ਨ ਪਾਣੀ ਉਹ ਤਾਂ ਦਿੰਦੇ ਹੋਊਗੇ?
ਹਾਂ, ਹਾਂ।
ਰਾਸ਼ਨ ਪਾਣੀ ਦਿੰਦੇ ਆ।
ਕਣਕ ਸਾਰੇ ਦਿੰਦੇ, ਕਣਕ ਕੁਣਕ।
ਠੀਕ ਆ। ਤੇ ਬੱਚੇ ਤੁਹਾਡੇ ਕਿੱਥੇ ਪੜ੍ਹਦੇ?
ਆ ਸਕੂਲ ਚ।
ਲੋਕ ਲਾਗੇ ਹੀ ਜਾਂਦੇ ਫਿਰ।
ਹਾਂ।
ਠੀਕ ਆ। ਤੇ ਜਿਹੜਾ ਕੰਮ ਕਰਦੇ ਤੁਸੀਂ, ਇੱਕ ਤੋਂ ਬਾਈ ਆ ਜਾਓ, ਅੱਗੇ ਹੀ ਆ ਜਾਓ, ਇੱਥੇ ਆ ਜਾਓ, ਇੱਥੇ ਆ ਜਾਓ, ਕੋਈ ਨਹੀਂ। ਕੰਮ ਕਰਨ ਜਾਂਦੇ ਪਿੰਡਾਂ 'ਚ, ਕੰਮ ਮਿਲ ਜਾਂਦਾ ਹੁਣ?
ਨਹੀਂ ਮਿਲਦਾ ਜੀ ਹੁਣ।
ਅੱਛਾ ਜੀ।
ਹੁਣ ਤਾਂ ਨਹੀਂ ਮਿਲਦਾ।
ਤੇ ਫਿਰ ਗੁਜ਼ਾਰਾ ਕਿਵੇਂ ਹੁੰਦਾ ਤੁਹਾਡਾ? ਗੁਜ਼ਾਰਾ ਕਿਵੇਂ?
ਕੀ ਕਰਦੇ ਆ ਜੀ, ਮਾੜਾ ਮਾੜਾ ਸੰਦ ਸੁੰਦ ਵੇਚ ਦਿੰਦੇ ਆ, ਕੋਈ ਡੰਗਰ ਦਾ ਕੱਟੀ ਬੱਛਾ ਵੇਚ ਦਿੰਦੇ ਆ। ਜਵਾਕ ਦਿਹਾੜੀ ਦੂੜੀ ਲੱਗੇ ਹੋਏ ਨੇ, ਬਸ ਆਹੀ ਟਾਈਮ ਪਾਸ ਹੁੰਦਾ।
ਠੀਕ ਹੈ, ਠੀਕ ਹੈ। ਚਲੋ ਆ ਜਾ ਬ੍ਰਦਰ, ਅਗਲਾ ਘਰ ਦਿਖਾ ਸਾਨੂੰ। ਇਹ ਕੀ ਆ?
ਇਹ ਰਸੋਈ ਆ ਜੀ।
ਅੱਛਾ।
ਰਸੋਈ ਆ, ਰੋਟੀ ਰੂਟੀ ਵਾਲੀ ਜੀ।
ਇਹ ਰਸੋਈ ਆ, ਇੱਥੇ ਰੋਟੀ ਬਣਦੀ ਆ।
ਹਾਂਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਤੇ ਇਹ ਘਰ?
ਇਹ ਘਰ ਮੇਰੇ ਨਾਨੇ ਦਾ ਜੀ, ਉਹਨਾਂ ਦਾ ਬੁਰਜ।
ਅੱਛਾ, ਨਾਨਾ ਜੀ। ਇਹ ਨਾਨਾ ਜੀ ਆ?
ਹਾਂਜੀ, ਇਹ ਨਾਨਾ ਜੀ। ਉਹ
ਕਿੰਨੀ ਉਮਰ ਕਿੰਨੀ ਹੋਊ ਇਹਨਾਂ ਦੀ?
ਉਮਰ ਹੋਊਗੀ 70 ਕੁ ਹੋਊਗੀ, 80-70 ਇੰਨੀ ਹੋਊਗੀ।
ਠੀਕ ਆ। ਦੋਸਤੋ, ਇੱਕ ਗੱਲ ਹੈਗੀ ਆ, ਦੇਖ ਲਓ ਕਿੰਨੀ ਏਜ ਹੈਗੀ, ਫਿਰ ਵੀ ਉਹ ਕਿਰਤ ਕਰ ਰਹੇ ਆ, ਮਿਹਨਤ ਕਿੰਨੀ ਕਰਦੇ ਆ, ਕਿਉਂਕਿ ਤੁਹਾਡਾ ਜਿਹੜਾ ਕਬੀਲਾ ਨਾ, ਇਹ ਮਿਹਨਤ ਬਹੁਤ ਕਰਦਾ, ਹਨਾ ਬਾਈ?
ਹਾਂਜੀ।
ਹਾਂ, ਮਿਹਨਤ ਕਰਕੇ ਰੋਟੀ ਖਾਂਦਾ ਆ। ਦੇਖੋ ਬਾਪੂ ਬੂਟੇ ਲਾ ਰਿਹਾ।
ਇਹ ਛਾਂ ਵਾਲੇ ਲਾ ਰਿਹਾ ਹਨਾ, ਡੇਕ ਲਾ ਰਿਹਾ। ਬਾਪੂ, ਕੀ ਹਾਲ ਆ?
ਠੀਕ ਹੈ।
ਕਿੰਨੀ ਉਮਰ ਕਿੰਨੀ ਆ ਤੁਹਾਡੀ?
70 ਤੇ ਟੱਪੀ ਵੀ ਹੈ।
70 ਤੋਂ ਜ਼ਿਆਦੀ ਆ?
ਹਾਂ।
ਠੀਕ ਆ। ਬਾਪੂ ਕਹਿੰਦੇ 70 ਸਾਲ ਉਮਰ ਹੈਗੀ ਆ ਸਾਡੀ। ਤੇ ਅਗਲਾ ਘਰ ਬਾਊ ਦਿਖਾਓ।
ਹਾਂਜੀ। ਇਹ ਵੀ ਰਸੋਈ ਹੈ ਜੀ।
ਇਹ ਤਾਂ ਬਹੁਤ ਵਧੀਆ ਬਣੀ ਆ, ਹਨਾ?
ਹਾਂਜੀ, ਹਾਂਜੀ, ਹਾਂਜੀ।
ਇਹਦੇ ਵਿੱਚ ਆਹ ਜਾਲੀ ਲੱਗੀ ਆ ਸਮਾਨ ਰੱਖਣ ਨੂੰ।
ਹਾਂਜੀ, ਹਾਂਜੀ।
ਦੋਸਤੋ, ਇਹਨਾਂ ਦੇ ਕਬੀਲੇ ਨੂੰ ਗੱਡੀਆਂ ਵਾਲੇ ਵਣਜਾਰੇ ਆਪਾਂ ਬਹੁਤ ਕੁਝ ਕਹਿੰਦੇ ਆ, ਹਨਾ?
ਹਾਂਜੀ, ਹਾਂਜੀ।
ਤੇ ਇੱਕ ਗੱਲ ਵਧੀਆ ਹੈਗੀ ਆ, ਜਿਹੜਾ ਮਤਲਬ ਪਿੰਡ ਦੇ ਵਿੱਚ ਤੁਸੀਂ ਰਹਿੰਦੇ ਹੋ, ਹਨਾ?
ਪਿੰਡ ਦੇ ਵਿੱਚ।
ਵੋਟਾਂ ਵੀ ਪਿੰਡ ਦੀਆਂ ਹੁਣ। ਵਧੀਆ ਬਣੀ ਆ। ਤੇ ਇੱਧਰ ਵੀ ਪਸ਼ੂ ਰੱਖੇ?
ਇੱਧਰ ਹਾਂਜੀ, ਇੱਕ ਹੀ ਹੈ ਇੱਧਰ, ਅੱਗੇ ਜੀ ਬਾਕੀ ਸਾਰੇ।
ਠੀਕ ਆ, ਖੁਰਲੀ ਬਣਾਈ ਵਧੀਆ, ਹਨਾ?
ਹਾਂਜੀ, ਹਾਂਜੀ।
ਬੱਕਰੀ ਵੀ ਰੱਖੀ ਹੈਗੀ।
ਹਾਂਜੀ।
ਠੀਕ ਆ। ਦੇਖੋ ਦੋਸਤੋ, ਇਹਨਾਂ ਦੇ ਜਿਹੜੇ ਇਹ ਵਣਜਾਰੇ ਹੁੰਦੇ ਆ, ਦੇਖੋ ਇਹਨਾਂ ਦਾ ਵੀ ਕਿੰਨਾ ਵਧੀਆ ਰਹਿਣ ਸਹਿਣ ਆ, ਚਮਕੀਲੇ ਆ ਬੈੱਡ ਦੇਖੋ ਇਹਨਾਂ ਦੇ ਕਿੰਨੇ ਵਧੀਆ। ਫਿਰ ਇੱਧਰ ਇਹ ਕੰਧ ਕਿਉਂ ਕਰੀ ਹੋਈ?
ਇਹ ਤਾਂ
ਇਹ ਦੂਜਾ ਘਰ ਆ ਗਿਆ।
ਦੂਜਾ ਘਰ ਆ ਗਿਆ ਜੀ।
ਅੱਛਾ।
ਜਗ੍ਹਾ ਮਿਣ ਕੇ ਦਿੱਤੀ ਹੋਈ ਹੈ ਜੀ।
ਠੀਕ ਹੈ ਜੀ, ਠੀਕ ਹੈ। ਆਇਓ ਅੱਗੇ ਆ ਜਾ ਯਾਰ। ਇਹ ਵੀ ਵਧੀਆ ਬਣਾਇਆ ਹਨਾ?
ਹਾਂਜੀ, ਹਾਂਜੀ।
ਇੱਥੇ ਵੀ ਗੱਡਾ ਫਿਰ ਜਿਹੜਾ ਹੁਣ ਇੱਥੇ ਆ ਜਾ, ਗੱਡਾ ਜਿਹੜਾ ਇਹ ਕਿੰਨੀ ਕੁ ਦੂਰ ਜਦੋਂ ਤੁਸੀਂ ਕਦੋਂ ਕੱਢਦੇ ਹੋ, ਮੇਲੇ ਤੇ ਕੱਢਦੇ ਹੋ ਜਾਂ ਦੂਜੇ ਪਿੰਡ ਜਾਣ ਦੇ ਲਈ?
ਮੇਲੇ ਲਈ ਕੱਢਦੇ ਆ, ਸਾਲ ਬਾਅਦ, 1.5 ਸਾਲ।
ਉਵੇਂ ਨਹੀਂ ਕੱਢਦੇ?
ਉਵੇਂ ਨਹੀਂ ਕੱਢਦੇ, ਹਾਂਜੀ।
ਦੇਖੋ ਦੋਸਤੋ, ਸ਼ਿੰਗਾਰ ਕੇ ਰੱਖਿਆ ਦੇਖ ਗੱਡਾ, ਪੂਰਾ ਸ਼ਿੰਗਾਰ ਕੇ ਰੱਖਿਆ, ਉਹਦੇ ਟਾਇਰ ਵੀ ਨਹੀਂ ਥੱਲੇ ਲੱਗੇ, ਕਿਉਂਕਿ ਜੇ ਟਾਇਰ ਥੱਲੇ ਲੱਗਣਗੇ ਖਰਾਬ ਹੋ ਜਾਣਗੇ, ਹਨਾ?
ਖਰਾਬ ਹੋ
ਹਵਾ ਨਿਕਲ ਜੂਗੀ ਉਹਨਾਂ ਚੋਂ। ਵਧੀਆ, ਸਫਾਈ ਵੀ ਵਧੀਆ। ਤੇ ਅੱਗੇ ਦਿਖਾ ਦਿਓ, ਆ ਅੱਗੇ ਵੀ ਰੱਖੀਆਂ ਹੈਗੀਆਂ, ਮੱਝਾਂ ਰੱਖੀਆਂ ਇਹਨਾਂ ਨੇ, ਟੋਕਾ ਲੱਗਿਆ।
ਇਹ ਤਾਂ ਡੰਗਰ ਹੀ ਹੈ।
ਠੀਕ ਹੈ, ਠੀਕ ਆ। ਆਹ ਦੇਖੋ, ਆਹ ਕੀ ਹੈ ਉਹ?
ਪੇਟੀ ਹੈ ਜੀ।
ਪੇਟੀਆਂ ਰੱਖੀਆਂ, ਦੇਖੋ ਕਿੰਨੀਆਂ ਵਧੀਆ। ਤੇ ਫਿਰ ਜਿਹੜੀ ਲਾਈਟ ਆ ਪਿੰਡ ਚੋਂ ਹੀ ਆਉਂਦੀ?
ਨਹੀਂ, ਮੀਟਰ ਲੱਗਿਆ ਜੀ।
ਮੀਟਰ ਲੱਗਿਆ ਹੈਗਾ। ਚਲੋ ਵਧੀਆ, ਫਿਰ ਲਾਈਟ ਵੀ ਆਉਂਦੀ ਆ, ਕੋਈ ਦਿੱਕਤ ਨਹੀਂ ਹਨਾ?
ਕੋਈ ਦਿੱਕਤ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਕਿਚਨ ਕਿੰਨੀ ਸੋਹਣੀ ਆ ਦੋਸਤੋ। ਇੱਕ ਆਹ ਘਰ ਹੈਗਾ।
ਇਹ ਵੀ ਨਾਨਾ ਨਾਨੀ ਹੈ ਜੀ।
ਨਾਨਾ ਨਾਨੀ ਆ ਤੁਹਾਡੇ? ਠੀਕ ਆ। ਇਹ ਜਿਹੜਾ ਕਬੀਲਾ ਹੈਗਾ, ਜਿਹਨੂੰ ਆਪਾਂ ਵਣਜਾਰੇ ਕਹਿ ਸਕਦੇ ਜਾਂ ਗੱਡੀਆਂ ਵਾਲੇ, ਇਹ ਤਾਂ ਆਪਣੇ ਪਿੰਡਾਂ 'ਚ ਆਪਾਂ ਦੇਖਿਆ ਹੈਗਾ, ਝੁੱਗੀਆਂ 'ਚ ਰਹਿੰਦੇ ਆ ਜਾਂ ਵਿਚਾਰੇ ਝੋਪੜੀਆਂ ਪਾ ਕੇ ਰਹਿੰਦੇ ਆ। ਤਾਂ ਇੱਥੇ ਇਸ ਪਿੰਡ 'ਚ ਇਹ ਜਿਹੜੇ ਹੈਗੇ ਆ ਨਾ ਵਣਜਾਰੇ ਜਾਂ ਗੱਡੀਆਂ ਵਾਲੇ, ਤਾਂ ਇਹ ਬਹੁਤ ਵਧੀਆ ਇਹਨਾਂ ਦਾ ਰਹਿਣ ਸਹਿਣ ਆ। ਆਹ ਦੇਖੋ, ਮਤਲਬ ਅਲੱਗ-ਅਲੱਗ ਘਰ ਬਣਾਏ ਹੈਗੇ, ਪੰਚਾਇਤ ਵੱਲੋਂ ਇਹਨਾਂ ਨੂੰ ਥਾਂ ਦਿੱਤਾ ਗਿਆ ਰਹਿਣ ਨੂੰ, ਬਿਜਲੀ ਹੈਗੀ ਆ। ਬਟ ਇਹਨਾਂ ਨੇ ਦੱਸਿਆ ਹੈਗਾ ਜਿਹੜਾ ਗੁਜ਼ਾਰਾ ਇਹਨਾਂ ਦਾ ਉਹ ਬੜਾ ਔਖਾ ਹੈਗਾ, ਕਿਉਂਕਿ ਹੁਣ ਕੋਈ ਟੀਨ ਦਾ ਕੋਈ ਸਮਾਨ ਨਹੀਂ ਬਣਾਉਂਦਾ ਹੈਗਾ, ਕੋਈ ਪੀਪੇ ਵਗੈਰਾ ਨਹੀਂ ਆਪਾਂ ਬਣਾਉਂਦੇ ਹੈਗੇ, ਆਪਾਂ ਰੈਡੀਮੇਡ ਚੀਜ਼ਾਂ ਨੂੰ ਵਰਤਣ ਲੱਗ ਗਏ, ਸਟੀਲ ਜ਼ਿਆਦਾ ਆ ਗਿਆ। ਇਸ ਕਰਕੇ ਨਾ ਇਹਨਾਂ ਦਾ ਜਿਹੜਾ ਰੋਜ਼ਗਾਰ ਆ ਨਾ, ਹੁਣ ਸਿਰਫ ਜਾਂ ਤਾਂ ਇਹ ਮੱਝਾਂ ਰੱਖੀਆਂ ਹੈਗੀਆਂ, ਮੱਝਾਂ ਦੇ ਸਿਰ ਤੋਂ ਕਰਦੇ ਆ ਗੁਜ਼ਾਰਾ, ਤੇ ਜਾਂ ਫਿਰ ਦਿਹਾੜੀ ਦੱਪਾ ਕਰਦੇ ਆ। ਆਹ ਸਮਾਨ ਵੀ ਆਉਂਦਾ ਇਹਨਾਂ ਕੋਲੇ ਬਣਨਾ, ਪਰ ਬਹੁਤ ਘੱਟ ਆਉਂਦਾ। ਆਹ ਕੀ ਆ ਜੀ? ਇਹ ਹੁੱਕਾ ਗਾ? ਠੀਕ ਆ। ਇਹ ਹੋਇਆ ਦੇਖੋ ਦੋਸਤੋ, ਹੁੱਕਾ ਵੀ ਰੱਖਿਆ ਹੈਗਾ।
ਕਰਦਾ ਹੈਗਾ, ਪਿੰਡ ਬਥੇਰਾ ਚੰਗਾ ਹੈਗਾ।
ਪਿੰਡ ਵਧੀਆ ਹੈਗਾ।
ਹਾਂ, ਵਧੀਆ ਪਿੰਡ ਹੈਗਾ।
ਠੀਕ ਆ ਜੀ, ਠੀਕ ਆ।
ਕਹਿੰਦੇ ਤੁਹਾਨੂੰ
ਤੇ ਤੁਹਾਨੂੰ ਰਹਿੰਦਿਆਂ ਨੂੰ ਇੱਥੇ ਕਿੰਨਾ ਟਾਈਮ ਹੋ ਗਿਆ?
ਸਾਨੂੰ ਹੋ ਗਏ ਵੀ 25 ਸਾਲ।
25 ਸਾਲ ਹੋ ਗਏ। ਠੀਕ ਹੈ, ਠੀਕ ਹੈ, ਠੀਕ ਹੈ। ਪਹਿਲਾਂ ਕਿੱਥੇ ਸੀ ਇਹ ਤੋਂ ਪਹਿਲਾਂ?
ਸੀਗਾ ਸਕੂਲ ਕੋਲ, ਨੂਰਪੁਰੇ ਦੇ ਰਾਹ ਤੇ।
ਨੂਰਪੁਰੇ ਵਾਲੀ ਸੜਕ ਕੰਨੀ ਸਕੂਲ।
ਉੱਧਰ ਬੈਠੇ ਜੀ, ਉਹ ਜਗ੍ਹਾ ਤਾਂ ਹੁਣ ਦਿੱਤੇ ਸਾਨੂੰ 5-6 ਸਾਲ ਹੋ ਗਏ।
ਚਲੋ, ਲਾਈਟ ਲੂਟ ਵੀ ਵਧੀਆ?
ਸਰਪੰਚ ਨੇ ਸਾਰਾ ਹੱਲ ਪਿੰਡ ਦਿਆਂ ਨੇ ਕੀਤਾ ਜੀ।
ਟੂਟੀਆਂ ਲਵਾਤੀਆਂ, ਅੱਡ ਅੱਡ ਮੀਟਰ ਲਵਾਤੇ। ਹੋਰ ਬਹੁਤ ਵਧੀਆ ਪਿੰਡ ਹੈਗਾ। ਕਹਿੰਦੇ ਹੌਲੀ ਹੌਲੀ ਭਾਈ ਤੁਹਾਨੂੰ ਮਕਾਨ ਵੀ ਪਾ ਦੇਵਾਂਗੇ।
ਠੀਕ ਹੈ ਜੀ।
ਹੌਲੀ ਹੌਲੀ ਸਾਰਾ ਕੁਝ ਬਣ ਜਾਊਗਾ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਵਧੀਆ। ਤੇ ਇਹ ਬਾਈ ਤੁਹਾਨੂੰ ਕੰਮ ਮਿਲ ਜਾਂਦਾ ਆਹ ਕਿ ਨਹੀਂ?
ਨਹੀਂ ਮਿਲਦਾ ਜੀ, ਮਾੜਾ ਮੋਟਾ ਮਿਲਦਾ।
ਠੀਕ ਆ, ਫਿਰ ਜਿਹੜਾ ਗੁਜ਼ਾਰਾ ਉਹ ਦਿਹਾੜੀ ਦੱਪਾ?
ਹਾਂ, ਦਿਹਾੜੀ ਦਾ ਮੁਸ਼ਕਲ ਹੀ ਹੈ ਜੀ ਹੁਣ।
ਅੱਛਾ ਜੀ।
ਬਹੁਤ ਮੁਸ਼ਕਲ ਆ।
ਤੇ ਪਸ਼ੂਆਂ ਦਾ, ਕਿਉਂਕਿ ਪਸ਼ੂ ਵੀ ਦੋ ਦੋ ਹੀ ਆ, ਪਸ਼ੂ ਜਾਂ ਤਾਂ ਜ਼ਿਆਦੇ ਹੋਣ, ਖੇਤ ਹੋਵੇ, ਹਨਾ?
ਹੋਰ ਪਸ਼ੂਆਂ ਦਾ ਕੀ ਹੈ ਜੀ, ਗੱਭਣ ਗੁੱਭਣ ਮੈਂਹ ਲੈ ਲੈਂਦੇ ਆ ਦਿਹਾਰੇ ਤੇ। ਉਹ ਅਗਲੇ ਦੀ ਰਕਮ ਦੇ ਦਿੰਦੇ ਆ, ਜਿਹੜਾ 10-15 ਹਜ਼ਾਰ ਰੁਪਏ ਰਹਿੰਦਾ ਹੈ, ਉਹਦਾ ਟਾਈਮ ਪਾਸ ਕਰ ਦਿੰਦੇ ਆ।
ਠੀਕ ਹੈ ਜੀ, ਠੀਕ ਹੈ, ਮਤਲਬ ਗੁਜ਼ਾਰਾ ਹੀ ਹੁੰਦਾ।
ਗੁਜ਼ਾਰੇ ਹੁਣ ਦਿਹਾਰੇ ਤੇ ਲਈਆਂ ਹੋਈਆਂ ਨੇ ਜੀ।
ਬੱਚੇ ਫਿਰ ਪੜ੍ਹਦੇ ਆ ਸਕੂਲ?
ਹਾਂ, ਪੜ੍ਹਦੇ ਆ।
ਠੀਕ ਹੈ ਜੀ। ਤੇ ਕੋਈ ਬੱਚਾ ਨੌਕਰੀ ਨੂਕਰੀ ਵੀ ਕਰਦਾ?
ਨਹੀਂ ਜੀ, ਨੌਕਰੀ ਨਹੀਂ।
ਨੌਕਰੀ ਨਹੀਂ ਕਰਦਾ। ਠੀਕ ਆ। ਆਂਟੀ, ਰੋਟੀਆਂ ਫਿਰ ਚੁੱਲ੍ਹੇ ਤੇ ਪਕਾਉਂਦੇ ਤੁਸੀਂ?
ਹਾਂਜੀ, ਚੁੱਲ੍ਹੇ ਤੇ ਪਕਾਉਂਦੇ ਆ।
ਠੀਕ ਆ।
ਚੁੱਲ੍ਹੇ ਤੇ ਸਬਜ਼ੀ ਬਣਾਉਣੀ, ਚੁੱਲ੍ਹੇ ਤੇ ਰੋਟੀ ਪਕਾਉਣੀ।
ਤੇ ਜਿਹੜੇ ਤੁਹਾਡੇ ਬੱਚੇ ਆ, ਕਿੰਨਵੀਂ ਕਲਾਸ ਤੱਕ ਪੜ੍ਹਾਉਂਦੇ ਤੁਸੀਂ ਉਹਨਾਂ ਨੂੰ?
ਇੱਕ ਮੇਰਾ ਮੁੰਡਾ ਹੈਗਾ 10 ਪੜ੍ਹਿਆ ਹੋਇਆ, ਇੱਕ ਪੋਤੀ ਲੱਗੀ ਹੋਈ, ਇਹ ਵੀ ਨਹੀਂ ਪੜ੍ਹਿਆ ਹੋਇਆ, ਇਹ ਛੇਵੀਂ ਚੋਂ ਹਟ ਗਈ ਮੇਰੀ ਕੁੜੀ।
ਤੇ ਇਹ ਭੈਣਾਂ ਕਿੰਨੀ ਕਲਾਸ ਚ?
ਇਹ ਅਨਪੜ੍ਹ ਹੀ ਆ।
ਅੱਛਾ, ਹਟ ਗਈਆਂ।
ਹਾਂ, ਹਟ ਗਈਆਂ।
ਤੇ ਇਹਨਾਂ ਦਾ ਹੁਣ ਤੁਸੀਂ ਵਿਆਹ ਕਰੋਗੇ, ਹਨਾ?
ਹਾਂ।
ਤੇ ਵਿਆਹ ਫਿਰ ਕਿਹੜੀ ਸਾਈਡ ਤੇ ਕਿਵੇਂ ਲੱਭਦੇ, ਰਿਸ਼ਤੇ ਕਿਵੇਂ ਆਉਂਦੇ ਆ?
ਬਸ ਗੋਤ ਰੱਖ ਕੇ, ਨਾਨਕਿਆਂ ਦਾ ਗੋਤ, ਦਾਦਕਿਆਂ ਦਾ ਗੋਤ, ਫੇਰ ਕਰ ਦਿੰਦੇ ਆ।
ਤੇ ਰਿਸ਼ਤੇ ਤਾਂ ਵੈਸੇ ਗੋਤ 'ਚ ਹੀ ਕਰਦੇ ਆ?
ਹਾਂ, ਹਾਂ, ਗੋਤ 'ਚ।
ਠੀਕ ਹੈ ਜੀ, ਠੀਕ ਹੈ, ਚਲੋ ਵਧੀਆ।
ਤੇ ਪਿੰਡ ਬਾਰੇ ਸਹੂਲਤ ਦਿੰਦੇ ਆ ਤੁਹਾਨੂੰ?
ਦਿੰਦੇ, ਦਿੰਦੇ ਆ।
ਰਾਸ਼ਨ ਵਗੈਰਾ ਮਿਲ ਜਾਂਦਾ?
ਹਾਂ, ਹਾਂ, ਮਿਲ ਜਾਂਦਾ ਹੈਗਾ।
ਚਲੋ ਠੀਕ ਹੈ ਜੀ, ਠੀਕ ਹੈ।
ਬਥੇਰਾ ਚੰਗਾ ਹੈਗਾ।
ਠੀਕ ਆ, ਕਿਉਂਕਿ ਸਾਡੇ ਸਾਈਡ ਤੇ ਜਿਹੜੇ ਵੀ ਵਣਜਾਰੇ ਹੈਗੇ ਆ ਗੱਡੀਆਂ ਵਾਲੇ, ਉਹ ਵਿਚਾਰੇ ਕਦੇ 10 ਦਿਨ ਕਿਸੇ ਪਿੰਡ, ਕਦੇ ਕਿਸੇ ਪਿੰਡ ਰਹਿੰਦੇ ਆ। ਤੁਹਾਡਾ ਤਾਂ ਇੱਥੇ ਪੱਕੀਆਂ ਵੋਟਾਂ
ਜਗ੍ਹਾ ਬਣਾ ਤਾ, ਪੱਕੀ ਜਗ੍ਹਾ ਬਣਾ ਤੀ ਇੱਥੇ।
ਚਲੋ ਵਧੀਆ ਜੀ,
ਅਸੀਂ ਵੀ ਪਹਿਲਾਂ ਕਈ ਪੀੜ੍ਹੀਆਂ ਕਦੇ 10 ਦਿਨ ਕਿਹੜੇ ਪਿੰਡ ਹੀ ਰਹਿਣਾ, ਕਦੇ 10 ਦਿਨ ਕਿਹੜੇ ਪਿੰਡ, ਫਿਰ ਇੱਥੇ ਸਾਨੂੰ ਤਲਵੰਡੀ ਇਹਨਾਂ ਜਗ੍ਹਾ ਦੇ ਤੀ, ਅਸੀਂ ਬਹਿ ਗਏ ਇੱਥੇ।
ਠੀਕ ਹੈ ਜੀ। ਤੇ ਜਿਹੜੀ ਤੁਸੀਂ ਭਾਸ਼ਾ, ਹੁਣ ਤਾਂ ਤੁਸੀਂ ਸਾਡੇ ਪਿੰਡਾਂ ਵਾਲੀ ਭਾਸ਼ਾ ਜੀ, ਪਹਿਲਾਂ ਹੋਰ ਬੋਲਦੇ ਸੀਗੇ?
ਰਾਜਸਥਾਨ ਦੀ।
ਰਾਜਸਥਾਨੀ ਭਾਸ਼ਾ ਸੀਗੀ। ਹੁਣ ਕਦੇ ਉੱਧਰ ਚੱਕਰ ਲੱਗਿਆ ਨਹੀਂ ਤੁਹਾਡਾ?
ਨਹੀਂ, ਇੱਧਰ ਹੀ ਜੰਮੇ ਜਾਏ ਆ, ਬਸ ਇੱਧਰ ਹੀ ਰਹਿੰਦੇ ਪੰਜਾਬ।
ਠੀਕ ਆ। ਪੁਰਾਣੇ ਬਜ਼ੁਰਗ ਰਹਿੰਦੇ ਸੀਗੇ।
ਹਾਂ, ਪੁਰਾਣੇ ਕਈ ਪੀੜ੍ਹੀਆਂ ਲੰਘ ਗਈਆਂ, ਬਸ ਪੰਜਾਬ 'ਚ ਹੀ ਰਹਿੰਦੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਚਲੋ ਜੀ, ਧੰਨਵਾਦ ਤੁਹਾਡਾ।